ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪਹੁੰਚ ਚੁੱਕੇ ਜੀ ਪਿੰਡ ਕਮਾਸਕੇ, ਜ਼ਿਲ੍ਹਾ ਅੰਮ੍ਰਿਤਸਰ ਪੈਂਦੇ, ਤਹਿਸੀਲ ਅਜਨਾਲਾ। ਬਾਈ ਸ਼ੇਰੇ ਨੂੰ ਆ ਚੁੱਕੇ ਜੀ। ਦੇਖੋ ਅੱਜ ਵੀ ਇਹਨਾਂ ਕੋਲ ਕੋਈ 10 11 ਲੈ ਆਪਾਂ ਪਸ਼ੂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਬਹੁਤ ਬਹੁਤ ਸਵਾਗਤ ਹੈ Sandeep dairy farm ਵੇਖਣ ਵਾਲਿਆਂ ਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ। ਹੋਰ ਸੁਣਾਓ?
ਠੀਕ ਠਾਕ ਵੀਰ ਜੀ, ਵਧੀਆ ਜੀ, ਵਧੀਆ ਵਧੀਆ ਮਾਲ ਵੇਖ ਗਿਆ ਸਾਰਾ।
ਵੇਖ ਰਹੇ ਮਾਲ ਵਧੀਆ?
ਬਾਅਦ ਤੁਹਾਨੂੰ ਆਖਿਆ ਬਾਅਦ ਚ ਫਿਰ ਲੇਟ ਹੋ ਗਏ, ਮਾਲ ਫਿਰ ਜਿਹੜਾ ਲੋਕਲ ਹੀ ਵੇਖ ਗਿਆ
ਬਿਲਕੁਲ ਜੀ ਬਿਲਕੁਲ।
ਮਾਲ ਬੜਾ ਲੋਕ ਬੜਾ ਪਿਆ ਜੀ।
ਇਹ।
ਜੀ ਚਲੋ ਅੱਜ ਫਿਰ ਤਾਂ ਵਾਹਵਾ ਇਕੱਠੀਆਂ ਨਿਕਲ ਬੈਠੇ।
ਤੇ ਔਰ ਫੋਨ ਬਤੇਰਾ। ਹਾਂਜੀ, ਹੁਣ ਆਪਣੇ ਪੰਜ ਮਹੀਆਂ ਤੇ ਦੋ ਗਾਵਾਂ ਜੀ।
ਦੋ ਗਾਈਆਂ।
ਹਾਂਜੀ, ਕਰੀਏ ਜੀ, ਖੋਲ ਦੋ।
ਕਰੀ ਸ਼ੁਰੂ ਜੀ, ਦੱਸੋ। ਸੂਈ ਹੈ ਜੀ?
ਇਹ ਸੂਈ ਆ ਜੀ ਰਾਤ ਦੀ ਜੀ। ਦੁੱਧ 15-16 ਕਿਲੋ ਝੋਟੀ ਪਾਉਂਦੂ, ਰਾਤ ਦੀ ਸੂਈ ਆ, ਮਗਰ ਕੱਟਾ ਦੇ ਜੀ।
ਬੋਲੇ ਦੀ ਹੈ ਨਾ ਜੀ?
ਹਾਂਜੀ, ਬੋਲੇ ਤੇ ਬੋਲਾ ਵੇਖੋ ਇਹਦੀ ਚੁੱਕੋ ਤੇ।
ਲਓ ਜੀ ਧਿਆਨ, ਬੱਚਾ ਕਟਾ ਕਟਾ ਮਗਰ ਹਨਾ।
ਹਾਂਜੀ, ਰਾਤ ਦੀ ਸੂਈ ਹੈ ਜੀ, ਇਹਦੇ ਮਗਰ ਕੱਟਾ ਜੀ।
ਲਓ ਜੈਡ ਬਲੈਕ ਝੋਟੀ ਵੇਖੋ ਜੀ, ਵੱਡੀ ਝੋਟੀ ਪੂਰੀ। ਆਹ ਦੇਖੋ।
ਦੁੱਧ ਝੋਟੀ 15 ਕਿਲੋ ਭਰ ਦੋਗੀ, ਬਿਲਕੁਲ ਤਾਜ਼ੀ ਹੈ।
ਠੀਕ ਆ,
ਖਾਣ ਚੱਡਾ ਬੜਾ
ਨਹੀਂ ਠੀਕ ਆ। ਆ ਜਾਓ, ਲਿਆਓ। ਚੁਆ ਜੂ ਬਾਈ ਜੀ, ਬਿਲਕੁਲ ਵਧੀਆ,
ਚਵਾਈ ਵੀ ਜੀ ਬੜੀ ਜ਼ਿਆਦਾ ਚੰਗੀ ਲੱਗੀ।
ਬਹੁਤਾ ਵਧੀਆ ਸ਼ੌਕ ਆ ਜਿਹੜਾ ਪੂਰੀ ਵੱਡੀ ਜੋ।
ਬਹੁਤ ਵੱਡੀ ਝੋਟੀ ਹੈ ਜੀ।
ਹਾਂ, ਆਇਆ ਆਇਆ ਆਇਆ।
ਬੰਦ ਬੰਦ ਸ਼ੇਰਾ ਜੀ, ਮੁੱਲ ਜੈ ਜੀ, ਜੈ
ਹਾਂਜੀ,
ਜੈ ਜੈ ਜੀ ਕਰਨੀ ਜੈ।
ਜੀ। ਹਾਂਜੀ
ਇੱਕ 15 ਦੇ ਵਿੱਚ ਹਾਂ ਨਾ ਦੇ ਦਾਂਗੇ। ਝੋਟੀ ਦੁੱਧ 15 ਕਿਲੋ ਭਰ ਦੋਗੀ ਜੋ।
ਛੱਡ ਦੇ, ਹੋਰ ਜਾਣ ਦਿਓ, ਇੱਕੋ ਹੀ ਗੱਲ ਛੋੜ ਹੀ ਕਰੀਏ।
ਇੱਕ 12 ਦੇ ਦਾਂਗੇ। ਹਾਂ ਨਾ
ਇੱਕ ਦਸ ਦੀ
ਚਲੋ ਇੱਕ ਦਸ ਦੀ ਹੋ ਗਈ,
ਜਾਣ ਦੋ,
ਠੀਕ ਆ।
ਹੋ ਗਈ, ਹੋ ਗਈ।
ਚਲੋ ਚਲੋ ਜਾਣ ਦੇ।
ਤੁਸੀਂ ਖੋਜ ਚਾਹੀਦੇ ਜੀ।
ਇਹ
ਇਹ ਪਹਿਲਾਂ ਝੋਟੀ ਤਿੰਨਾਂ ਚੌਂ ਦਿਨਾਂ ਦੀ ਸੂਈ ਆ, ਥੱਲੇ 8 ਕਿਲੋ ਬੋਲਾ ਤਿਆਰ ਹੋ, ਮੂੰਹ ਛਿੱਗੀ ਆ, ਮਗਰ ਇਹਦੇ
ਬੱਚਾ ਮਗਰ ਜੀ,
ਆਓ ਕੱਟੀ
ਕੱਟਾ ਜੀ।
ਕੱਟਾ ਮਗਰ
ਨਹੀਂ, ਕੱਟੀ ਕੱਟੀ
ਕੱਟੀ ਕੱਟੀ ਜੀ, ਮਗਰ ਕੱਟੀ ਜੀ।
ਕੱਟੀ। ਚਲੋ ਬੋਲੇ ਵਿੱਚ ਇਹ ਝੋਟੀ ਜੀ,
ਆ
ਹਾਂਜੀ, ਬਿਲਕੁਲ ਬੋਲੇ ਤੇ
ਦੇਖੋ ਕਰਾ ਜੀ।
ਆ ਕੱਟੀ।
ਤਾਜੀ ਸੂਈ ਆ, ਮਾੜੀ ਪੈਰ ਜਿਹਾ ਬਸ ਲੱਗ ਗਿਆ।
ਉਹ ਉੱਪਰ ਹੈ ਨਾ ਜੀ, ਬਸ ਠੀਕ ਹੈ।
ਹੂੰ
ਵਾਹ, ਥਾਂ ਤੁਹਾਨੂੰ ਵਧੀਆ ਬਣਾ ਲੈਂਦੀ ਜੀ।
ਇਹ ਪਰ ਖਾਣ ਬੜਾ ਕੱਢਦੀ
ਥਾਣ ਥੂਣ ਬੜੇ ਉਹਦੇ, ਚਵਾਈ ਬੜੀ ਚੰਗੀ ਹੈ।
ਬਾਈ ਖੜਾ ਹੈ ਮਾੜਾ ਜਿਹਾ, ਖੜਾ ਹੈ।
ਪਹਿਲਣ ਹੈ ਜੀ, ਪਹਿਲਣ
ਹਾਂ ਠੀਕ, ਤੋਰ ਲਓ, ਆ ਜਾਓ ਇੱਥੇ ਘੁਮਾਓ।
ਮੋੜ।
ਕੀ ਸੂਲ ਬੜੀ ਆ, ਹਿਲਦੀ ਨੀ ਮੱਤ।
ਕੀ ਵਜ੍ਹਾ ਲੱਤ ਦੇ ਜਾਂਦੀ?
ਹਾਂਜੀ, ਇਹ ਲਾਉਣ ਲੱਗਿਆ ਹੋਇਆ ਗੱਡੀ 'ਚ।
ਲੱਤ ਕੀ ਹੋਇਆ? ਅੱਛਾ
ਇਹ ਲਾਉਣ ਲੱਗੇ ਤੇ ਪੈਰ ਨਹੁੰ ਜਾਂ ਮੱਥ
ਹਾਂਜੀ,
ਠੀਕ ਹੈ, ਆ ਫਾ
ਵੱਜ ਗਿਆ।
ਹਾਂ, ਇਹ ਡਰ ਗਈ ਥੋੜਾ ਜਿਹਾ ਤੇ ਤਦ ਕਰਕੇ ਹੋ ਗਿਆ।
ਹਾਂ ਹਾਂ ਚਲੋ ਬਸ ਠੀਕ ਆ। ਹਾਂਜੀ
ਇਹ 72,000 ਦੇ ਵਿੱਚ ਹੀ ਦੇ ਦਾਂਗੇ,
ਨਹੀਂ ਹੋਰ ਜਾਣ ਦੀ,
70,000 ਦੇ ਦਾਂਗੇ ਜੀ।
1000 ਹੀ ਹੋਰ, 1000 ਹੋਰ, 68,000 ਦੇ।
ਜਾਣ ਦੋ ਜੀ, ਜਾਣ ਦੋ, 68,000 ਦੀ ਜਾਣ ਦੋ।
ਚਲੋ ਜਾਣ ਦੋ, ਬਸ ਠੀਕ ਆ, ਬਿਲਕੁਲ ਠੀਕ ਆ, ਠੀਕ ਚਲੋ ਠੀਕ ਆ।
ਝੋਟੀ ਬਹੁਤ ਚੰਗੀ ਆ, 8 ਕਿਲੋ ਬੋਲੀ ਹੋ ਗਈ ਹਲੇ ਵੀ, ਮੂੰਹੋਂ ਛਿੱਗੀ ਆ।
ਤੇ ਆ ਵੀ ਸੂਈ ਆ?
ਨਾ ਇਹ ਗੱਬਣ ਝੋਟੀ ਲੋ, ਇਹ ਗੱਬਣ ਝੋਟੀ ਲੋਈ ਵੀ ਦੂਜਾ, ਇਹ ਦੂਜਾ ਸੂਆ, ਇਹੋ ਬਸ ਹਫਤਾ ਲੈ ਜੇ ਵੀ ਇੰਨਾ ਕੱਢਣਾ।
ਅੱਛਾ ਇਹ ਗੱਭਣ ਆ। ਇਹ ਕਿੰਨਾ ਟਾਈਮ ਲਾਊ ਜੀ? ਹਫਤਾ ਕੁ ਲਾਊ ਹਨਾ,
ਤੁਹਾਨੂੰ ਪਤਾ ਜੋ ਡੰਗਰ ਫਾਸ ਫੂਸ ਹੋਣ ਡਿਆ ਪੈਂਦੇ ਉਦੋਂ ਛੇਤੀ ਆ
ਸਿੰਘ ਸੁੰਗ ਬਹੁਤ ਛੋਟੇ ਦੀ ਹੈ।
ਬਸ ਜਲਦੀ।
ਜਾਂਦੇ ਡੰਗਰ ਜੀ।
ਲਓ ਜੀ ਇਹ ਵੀ ਦੇਖੋ,
ਲੋਹੀ ਝੋਟੀ ਬਹੁਤ ਚੰਗੀ ਆ ਤੇ ਲਾਗੋਂ ਲਈ ਆ, ਦੁੱਧ 14 ਕਿਲੋ ਭਰ ਦੂਗੀ।
ਠੀਕ ਆ। ਲੈ ਜਾਓ ਇਹਦਾ ਹਫਤਾ ਕੁ ਮੇਰੇ ਹਿਸਾਬ ਨਾਲ, ਹਫਤਾ ਲੈ ਜਾਓ ਹਨਾ।
ਹਫਤਾ ਲੈ ਜੂ, ਹਫਤਾ ਵਿੱਚ ਜਵਾਨ ਨਾਲ
ਠੀਕ ਆ,
ਇਹ ਪਿੱਪਲ ਤੋਂ ਇੱਥੇ ਬਣਾ ਕੇ ਬਹਿ ਜਾ,
ਬਸ ਠੀਕ ਆ।
ਏਦਾਂ ਠੰਡੀ ਭਲਾ ਏਦਾਂ ਫਿਰ ਦੇ ਤੋਂ ਦੁੱਧ ਬੜਾ ਬੇਲ
ਆ ਜਾਓ ਆ ਜਾਓ ਆ ਜਾਓ। ਵਾਹ ਬਸ ਠੀਕ ਹੈ।
ਬਹੁਤੀ ਮਿੱਠੀ ਹੈ।
ਲਿਆਓ ਕਰਾਂ। ਮਾਲ ਮੂਲ ਚੰਗੇ ਗੇੜੇ ਗੂੜੇ ਕੱਢਦੇ ਤੁਸੀਂ, ਘੁੰਮਦੇ ਵਾਹਵਾ ਹਨਾ।
ਚੰਗਾ ਮਾਲ ਯਾਰ ਕੀ ਬੜਾ ਜ਼ਬਰ, ਦੁੱਧ ਵਾਲਾ ਬੜਾ ਹੈ। ਬੋੜੂ ਵਾਲੇ ਪੁਲ ਤੇ ਮਈਆਂ ਗਈਆਂ, ਬੜਾ ਚੰਗਾ ਮਾਲ ਹੈ।
ਅੱਛਾ ਜੀ, ਕਿਹੜੇ ਜੀ? ਬੋੜੂ ਪੁਲ ਤੇ ਡੇਰੀਆਂ ਗਈਆਂ ਹੋਣੀਆਂ।
ਚੌ ਬੋੜੂ ਵਾਲੇ ਪੁਲ ਤੇ, ਹਾਂਜੀ, ਉਧਰ ਗਈਆਂ ਤਾਂ ਅੱਜ ਸੱਤ ਅੱਠ ਮਈਆਂ ਗਈਆਂ।
ਠੀਕ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹ 1 ਲੱਖ 10 ਦੀ ਹਾਂ ਨਾ ਦੇ ਦਾਂਗੇ ਜੀ, 1 ਲੱਖ 10 ਦੀ ਹਾਂ ਨਾ ਦੇ ਦਾਂਗੇ।
1,10,000 ਦੀ।
ਹਾਂਜੀ, ਝੋਟੀ ਬਹੁਤ ਚੰਗੀ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਹਾਂਜੀ।
ਕਿੰਨਾ?
2000 ਘੱਟ ਦੇ ਦਿਓ ਜੀ, ਜਾਣ ਦਿਓ ਜੀ।
ਇੱਕ ਪੰਜ ਦੀ ਕਿ ਲੱਖ ਦੀ ਚਾਹੀਏ?
ਨਹੀਂ, ਇੱਕ ਪੰਜ।
ਨਹੀਂ, ਲੱਖ ਦਾ ਬਹੁਤ ਧੱਕਾ ਜੋ, ਪਰ ਝੋਟੀ ਬਹੁਤ ਚੰਗੀ ਜੀ।
ਚਲੋ ਚਲੋ, ਜਾਣ ਦਿਓ, ਕੋਈ ਨੀ। ਕਰਦੇ ਮੌਕੇ ਹੋਰ ਕਰਦੇ ਜੀ। ਇਹ ਵੀ ਗੱਭਣੀ,
ਕਰਦਾ ਕਰਦਾ।
ਇਹ ਵੀ ਗੱਪ।
ਇਹ ਵੀ ਨੀਲੀ ਝੋਟੀ ਗੱਭਣ ਆ ਜੀ, ਇਹ ਵੀ ਹਫਤਾ ਕੱਢ ਜੂਗੀ ਜੀ।
ਗੱਬਣ ਨੀਲੀ ਝੋਟੀ ਜੀ। ਅੱਛਾ ਠੀਕ ਆ,
ਨੀਲੀ ਝੋਟੀ ਬੜੀ ਚੰਗੀ ਆ ਵੀ, ਦੂਜਾ ਸੂਆ ਦਾ ਵੀ।
ਲਿਆਓ ਜੀ।
ਪਹਿਲਾਂ ਥੱਲੇ 10 11 ਦੋ ਚੋਂਦੇ ਰਹੇ ਨੇ, ਦੂਜੇ ਸੂਏ ਸੂਣਾ ਜੀ।
ਅੱਛਾ ਜੀ, ਲਓ ਵੇਖੋ ਕਰਾਂ ਦੀ, ਤੋਰ ਲਓ ਕਰਾਂ ਦੀ।
ਨੀਲੀ ਦੀ ਆ ਪਿਓਰ, ਸਾਰੇ ਚੀਜ਼ਾਂ ਪੂਰੀਆਂ।
ਹਾਂ ਠੀਕ ਆ।
ਲੋਕ ਮਾੜੀ ਡੱਬੀ ਹੋਵੇ ਨੀਲੀ ਕਹਿੰਦੇ, ਪਰ ਨੀਲੀ ਇਹਨੂੰ ਆਂਦੇ ਸਾਰੇ ਕੋਟ ਧੋਤੇ ਵੀ।
ਨਹੀਂ ਬਿਲਕੁਲ ਜੀ। ਚੁਆਜੂ ਵਧੀਆ ਜੀ। ਬਾਜੀ ਕਿੰਨਾ ਕਰੂ ਦੁੱਧ ਫਿਰ ਇਹ?
ਚਵਾਈ ਵੀ ਜੀ ਬੜੀ ਜ਼ਿਆਦਾ। ਇਹ ਵੀ ਹਫਤਾ ਵਿੱਚ ਹੀ ਖੜਨਾ, ਤੁਹਾਨੂੰ ਪਤਾ।
ਦੁੱਧ ਕਿੰਨਾ ਕਰ ਜੂਗੇ ਇਹ?
ਦੁੱਧ ਵੀ ਜੀ ਪਹਿਲਾਂ ਨਹੀਂ 10 11 ਕਿਲੋ ਭਰਦੀ ਰਹੀ ਆ, ਦੂਜੇ ਸੂਏ ਸੂਈ
ਠੀਕ ਹੈ,
12-13 ਕਿਲੋ ਖੁੱਲਾ ਦੇ ਦੂੰ।
ਆ ਜਾਓ ਜੀ, ਆ ਜਾਓ, ਲਿਆਓ।
ਫਿਰ ਤਿੱਪੜ ਐਡੀ ਮੋਟੀ ਚੋਣ, ਚੋਣ ਬਹੁਤੀ ਜ਼ਿਆਦਾ ਤਿੱਪੜ।
ਹੈ ਜੀ, ਹਾਂ ਠੀਕ ਆ। ਵਾਹ, ਹਾਂਜੀ।
ਇਹ ਹਾਂ ਨਾ ਵੀ ਜੀ ਇੱਕ ਪੰਜ ਦੀ ਦੇ ਦਾਂਗੇ, ਇੱਕ ਪੰਜ ਦੀ ਜੀ,
ਇੱਕ ਪੰਜ ਦੀ, ਲੱਖ ਦੀ।
ਇੱਕ ਦੋ ਦੇ ਦਾਂਗੇ ਜੀ।
ਨਹੀਂ ਨਹੀਂ, ਲੱਖ 2000 ਹੋਰ ਲੱਖ ਤੋਂ 98,000 ਦੀ।
ਨਹੀਂ ਨਹੀਂ, ਆਂਦੇ ਬਹੁਤ ਬਹੁਤ ਧੱਕਾ।
ਆ ਜਾਓ, ਕੋਈ ਨਹੀਂ, ਨਹੀਂ ਹੁੰਦਾ ਧੱਕਾ। ਚਲੋ ਆ ਜਾਓ ਕੋਈ।
ਚਲੋ ਜਾਣ ਦੋ, ਖੋਲ ਵੀ।
ਇਹ ਵੀ ਗੱਭਣੀ ਆ?
ਇਹ ਤੀਜਾ ਸੂਆ ਮੈਂਹ ਪਾਉਂਦੀ ਆ, ਰਾਤ ਦੀ ਸੂਈ ਆ ਜੀ।
ਨਹੀਂ, ਸੂਈ ਰਾਤ
ਅੱਛਾ, ਰਾਤ ਦੀ ਸੂਈ ਆ।
ਰਾਤ ਦੇ ਹਲੇ ਪੁੜੇ ਪੁੜੇ ਕੋਈ ਨਹੀਂ ਚੁੱਕੇ ਵੀ।
ਬੋਲ ਵੇ ਜੀ ਹਨਾ।
ਦੁੱਧ 13 14 ਕਿਲੋ ਭਰ ਦੂਗੀ, ਵੱਡੀ ਮੈਂਹ ਤਾਜ਼ੀ ਸੂਈ ਦਿਖਾ ਦਿਓ ਬੱਚਾ ਜੀ।
ਆ ਆ ਬੱਚਾ ਯਾਰ।
ਇਹਦਾ ਸਪੀਡ ਹੀ ਬੜੀ ਜਾਂਦੀ।
ਹਾਂਜੀ, ਆਹ ਬੱਚਾ ਵੀ ਜਿਹੜਾ ਬੈਠਾ ਦਾ ਬਿਲਕੁਲ ਰਾਤ ਦੀ
ਛੇਤੀ ਜਾਊਗੀ ਜਾ।
ਅੱਛਾ, ਆਲ ਆਲ ਹਨਾ ਜੀ।
ਸੂਈ ਜੀ। ਹਾਂਜੀ ਹਾਂਜੀ, ਕੱਟਾ ਜੀ,
ਕੱਟਾ ਜੀ, ਕੱਟਾ ਮਗਰ ਤੋਰੋ।
ਕੱਟੀ ਉਹ।
ਕੱਟੀ ਹੈ,
ਕੱਟੀ ਆ।
ਕੱਟੀ
ਕੱਟੀ ਕੱਟੀ ਜੀ।
ਲਓ ਚਲੋ
ਕੱਟੀ ਫਿਰ ਅੱਗੇ ਖਾ ਪਈ।
ਹਾਂਜੀ, ਰਾਤ ਦੀ ਸੂਈ ਆ, ਦੁੱਧ 12 13 ਕਿਲੋ ਭਰ ਦੂ ਵਧੀਆ ਖੁੱਲਾ ਡੁੱਲਾ ਜੀ।
ਚੱਲ ਬਸ ਠੀਕ, 12 ਦਾ ਬਸ ਠੀਕ ਠੀਕ। ਆ ਜਾਓ ਜੀ, ਆ ਜਾਓ, ਆ ਜਾਓ। ਐ ਚਵਾ ਚੂ ਵਧੀਆ ਨਿਕਲਿਆ।
ਬੜੀ ਜ਼ਿਆਦਾ ਚੰਗੀ ਚੋਣ।
ਬਹੁਤ ਹੀ ਜ਼ਿਆਦਾ ਚੋਣ, ਬੜੀ ਜ਼ਿਆਦਾ ਪੋਲੀ, ਪੂਰ ਛੱਟਾ ਕੋਈ ਨਹੀਂ।
ਬੈਠੇ, ਆ ਜਾਓ। ਠੀਕ ਆ। ਆ ਫੋਨ ਰਿੰਗ ਬੰਦ ਕਰੇ। ਹਾਂਜੀ ਫਿਰ ਜੈ ਜੀ।
ਇਹ ਵੀ ਮੈਂ ਕਹਿੰਦਾ ਵੀ ਜੀ 72,000 ਦੀ ਦੇ ਦਈਏ। ਦੁੱਧ ਵਾਲੀ ਮੈਂ ਦੁੱਧ ਮੈਂ 13 ਕਿਲੋ ਭਰ ਦੂੰ, ਸੂਆ ਤੀਜਾ, ਪਰ ਮੈਂ ਦੁੱਧ ਵਾਲੀ ਜੀ।
ਨਹੀਂ ਯਾਰ, ਨੂਰਾ ਬਾਬਾ ਥੱਲੇ ਆਈਏ ਬਾਬਾ।
ਤੁਸੀਂ ਦੱਸ ਦਿਓ ਵੀਰ ਜੀ, ਧੱਕਾ ਨਹੀਂ ਦਾ 65 ਦਾ?
65,000 ਦੀ। ਦੋ ਹੀ ਹੋਰ ਜਾਂਦੀ, 63,000 ਦੀ, 63,000 ਜਾਂਦੀ।
ਨਹੀਂ, ਬਹੁਤ ਧੱਕਾ ਨਹੀਂ ਹੁੰਦਾ।
ਆ ਜਾਓ, ਕੋਈ ਨਹੀਂ, ਆ ਜਾਓ, ਕੋਈ ਨਹੀਂ।
ਸ਼ਾਹ ਜਾਣ ਦੋ, ਜਾਣ ਦੋ ਤੁਸੀਂ ਜਾਣ
ਗਾਂ ਵਿੱਚ ਮਾਲ ਹੋਰ ਲਿਆਓ ਕਿ ਨਹੀਂ ਜੀ?
ਨਹੀਂ ਨਹੀਂ, ਕੋਈ ਗੱਲ ਨਹੀਂ, ਗੱਲ ਨਹੀਂ।
ਇਹ ਗੱਭਣਾ, ਇਹ ਵੀ ਸੂਈ ਆ।
ਇਹ ਵੀ ਸੂਈ ਤਾਜੀ ਬਿਲਕੁਲ ਜੀ, ਇਹਦੇ ਮਗਰ ਵੱਛਾ ਜੀ।
ਉਹ ਬੱਚਾ
ਵੱਛਾ ਮਗਰਾ ਜੀ।
ਹਾਂਜੀ, ਇਹਨੇ ਵਿੱਚ ਥੋੜਾ ਜਿਹਾ ਦੁੱਧ ਥੱਲੇ 15 16 ਕਿਲੋ, ਪਰ ਹੁਣ ਦੁੱਧ ਹੋਊਗਾ 12 13 ਕਿਲੋ।
ਤੇ ਦੁੱਧ ਕਿੰਨਾ ਬਾਈ ਜੀ?
ਇਹਨੇ ਖਾਦਾ ਕੋਈ ਨਹੀਂ, ਆਨ ਤੋਰ
ਇਹ ਇੱਧਰ ਲਿਆਓ। ਵੱਛਾ ਵੱਛੀ,
ਆਹ ਤਾਂ ਹਾਂਜੀ, ਵੱਛਾ ਦੇ ਮਗਰ ਨੇ ਹੇਰਵਾ ਬਹੁਤਾ ਜ਼ਿਆਦਾ ਕੀਤਾ ਜੋ ਜੀ, ਪਰ ਹੁਣ 12 13 ਕਿਲੋ ਖੁੱਲਾ ਹੁਣ ਵੀ ਹੋਊਗਾ।
ਬਸ ਠੀਕ ਆ। ਠੀਕ, ਆ ਜਾਓ, ਆ ਜਾਓ ਜੀ, ਲਿਆਓ।
ਹਾਂਜੀ।
ਇਹ 42,000 ਦੇ ਵਿੱਚ ਹੀ ਦੇ ਦਾਂਗੇ। ਚੰਗੀ ਵੀਰ ਜੀ ਵੱਛੀ, ਥੋੜੀ ਨਾ ਕੁੱਖ ਜਿਹੜੀ ਕਣ ਖਾਦਾ ਕੋਈ ਨਹੀਂ ਆਣ ਕੇ।
ਆ ਪੱਠੇ ਨਹੀਂ ਖਾਦੇ, ਮਿਹਰਬਾਨ ਕਰ ਜੀ ਬਹੁਤ।
ਬਾਕੀ ਉਹਨੇ ਮਾਨ ਤਾਨ ਕਰ ਦਾਂਗੇ ਜੀ।
ਕਿੰਨਾ?
40,000 ਦੇ ਦਈਏ ਜੀ।
ਹੋਰ ਜਾਣ ਦੀ ਜੀ।
ਚਲ ਦੋ ਘੱਟ ਹੋਰ ਹੋ ਗਈ।
35,000 ਦੀ ਜਾਣ ਦੀ।
ਨਹੀਂ, 35 ਦਾ ਬਹੁਤ ਧੱਕਾ ਜੋ।
ਨਹੀਂ, ਚਲੋ ਜਾਣ ਦੇ 35,000 ਦੀ।
38,000 ਦੀ ਜਾਣ ਦੋ, ਕੋਈ ਨਹੀਂ।
ਆ ਜਾਓ, ਲਿਆਓ
ਚੱਲ ਜਾ।
ਆ ਜਾਓ। ਇਹ ਗੱਭਣ
ਇਹ ਦੂਜਾ ਸੂਆ ਜੋ, ਇਹ
ਇਹ ਗੱਬਣ ਗੱਬਣ
ਸੂਈ ਆ।
ਦੁੱਧ ਸਹੀ ਲਾਗੋ ਬੰਨੋ ਲਈ ਦੁੱਧ ਦਿੰਦੀ ਜੋ 20 22 ਕਿਲੋ ਵੀ।
ਅੱਛਾ, ਗੱਭਣ ਆ ਨਾ।
ਹਫਤਾ ਹਾਂ ਗੱਬਣ ਨੇ ਹਫਤਾ ਲੈ ਜਾਣਾ ਜੀ।
ਲਓ ਜੀ, ਗੱਭਣ ਵਹਿੜ ਆ ਤੇ ਵੇਖੋ ਕਰਾ ਦੀ।
ਹਫਤਾ ਲੈ ਜੂ, ਹਾਲੇ ਠੰਡੀ ਧੀਰੀ ਚੰਗੀ, ਹਫਤਾ ਲੈ ਜੂ।
ਬਸ ਠੀਕ ਆ,
ਇੱਕ ਹਫਤਾ ਨੇ ਖੜਨਾ ਜੀ ਅੱਗੇ।
ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ। ਚੁਆ ਚੂ ਵਧੀਆ ਨਿਕਲੂ ਭਾਜੀ,
ਬੜੀ ਗਲਤ
ਚਵਾਈ ਬੜੀ ਜ਼ਿਆਦਾ ਚੰਗੀ ਲਾਗੋ ਲਈ ਦੁੱਧ 20 ਕਿਲੋ ਐਂਡ ਵਾਲਾ, ਐਂਡ ਵਾਲਾ ਜੀ।
ਐਂਡ ਵਾਲਾ ਪੀਸ ਹੀ ਆ। ਬੋਲੋ।
ਇਹ 50,000 ਦੇ ਦਾਂਗੇ ਵੀਰ ਜੀ।
ਨਹੀਂ ਨਹੀਂ ਨਹੀਂ,
ਦੋ ਛੱਡ ਦਾਂਗੇ ਜੀ।
ਹੋਰ ਆ ਜਾਓ ਸਾਹਿਬ, ਇੱਕੋ ਹੀ ਗੱਲ ਦੱਸ ਦੋ।
ਚੰਗੀ ਵੀ ਜੀ ਬਣਦੀ ਬੜੀ ਜੀ ਬਹੁਤ।
ਲਾਲ ਐਂਡ ਵਾਲਾ ਪੀਸ ਹੀ ਆ।
ਚਾ 45,000 ਦੀ।
45,000
40,000 ਦੀ ਜਾਂਦੀ ਹੈ,
ਨਹੀਂ 45।
ਨਹੀਂ, ਚੱਲ ਜਾਣ ਦੋ, ਜਾਣ ਦੋ।
42,000 ਦੀ। ਚਲ ਜਾਣ ਦਿਓ, ਇਹ 40 ਦੀ ਜਾਣ ਦਿਓ ਯਾਰ। ਆ ਜਾਓ, ਆ ਜਾਓ, ਵੀਡੀਓ ਕੰਮ ਆ ਜਾਓ। ਬਸ ਆਹੀ ਆ।
ਹਾਂਜੀ।
ਹਾਂਜੀ
ਲਓ ਜੀ, ਚੈੱਕ ਕਰ ਚੈੱਕ ਕਰ ਤੁਸੀਂ ਚੁਆਈ ਕਰਨਾ ਭਾਜੀ ਆ ਪੂਰੀ ਤੁਸੀਂ।
ਹਾਂਜੀ, ਆਪਣੀ ਦੋ ਟਾਈਮ ਤਸੱਲੀ ਕਰਕੇ ਖੜੀ ਵਾਲੀ ਗੱਲ ਹੈ ਜੀ।
ਬਿਲਕੁਲ ਬਿਲਕੁਲ। ਚਲੋ ਵਧੀਆ ਵੇਖ ਰਿਹਾ ਮਾਲ।
ਹਾਂਜੀ, ਵਧੀਆ ਮਾਲ ਵੀ ਜੀ ਵਿਕ ਰਿਹਾ ਅੱਗੇ ਵੀ ਆਪਣੇ ਦੋਸਤਾਂ ਨੂੰ ਵੀਡੀਓ ਦੇ।
ਦੇਖੋ ਰੇਟ ਤੁਹਾਡਾ ਸਹੀ ਆ, ਜੇ ਤੁਹਾਡਾ ਰੇਟ ਸਹੀ ਆ ਤਾਂ ਹੀ ਗਾਹਕ ਨਹੀਂ, ਤੇ ਜੇ ਫਿਰ ਤੁਹਾਨੂੰ ਗਾਹਕ ਫੇਰ ਹੀ ਆਉਂਦਾ ਕਿ ਨਹੀਂ।
ਹਾਂਜੀ, ਰੇਟ ਵੀ ਬਹੁਤ ਚੰਗਾ ਜੀ, ਬਹੁਤ ਚੰਗਾ ਜੀ, ਬਹੁਤ ਚੰਗਾ। ਹਾਂਜੀ, ਰੇਟ ਚੰਗਾ ਤੇ ਫੇਰ ਹੀ ਗਾਹਕ ਤੁਹਾਨੂੰ ਪਤਾ ਆਉਂਦਾ। ਸਾਡੇ ਤੋਂ ਸਿੱਧੀ ਗੱਲ ਹੀ, ਰੋਜ਼ ਹੀ ਮਾਲ ਪੰਜ ਚਾਰ ਡੰਗਰ ਨਿਕਲਦੇ ਜਾਂਦੇ ਵੀ।
ਆ ਵੇਖ ਲਓ,
ਕੱਲ੍ਹ ਹੀ ਪੰਜ ਚਾਰ ਵੇਚ ਲਏ, ਪਰਸੋਂ ਵੀ। ਹਾਂਜੀ
ਬੰਦ ਬੰਦ ਉਧਰ
ਠੀਕ ਬੰਦ ਰਿੰਗ ਬੰਦ।
ਹਾਂਜੀ।
ਚਲੋ ਬੋਲੋ ਨੰਬਰ।
99147 53609, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ,
ਪਿੰਡ,
ਪਿੰਡ ਕਮਾਸ਼।
ਕਮਾਸਕਾ ਸ਼ੇਰਾ ਜੀ।
ਨਾਮ ਤੁਹਾਡਾ? ਸਤਿ ਸ਼੍ਰੀ ਅਕਾਲ।